ਲਾਇਬਰੀ ਕਾ ਖਾਲਸਾ ਵਾਇਰਲ ਕੀ ਖੜੀ ਜੋ ਭੈਣ ਕੁਲਵਿੰਦਰ ਕੌਰ ਦੀ ਰਾਤ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਵਾ ਪੂਰੇ ਸੋਸ਼ਲ ਮੀਡੀਆ ਦੇ ਇੰਟਰਨੈਸ਼ਨਲ ਮੀਡੀਆ ਨੇ ਜਿਹੜਾ ਉਹ ਪੰਡਿਤ ਪ੍ਰਚਾਰ ਵੀ ਕਈਆਂ ਚੈਨਲਾਂ ਨੇ ਸ਼ੁਰੂ ਕੀਤਾ ਵਾ ਔਰ ਪੰਡਿਤ ਪ੍ਰਚਾਰ ਇਧਰ ਤੇ ਸ਼ੁਰੂ ਕਰ ਲਿਆ ਪਰ ਦੂਜੇ ਪਾਸੇ ਜੋ ਕੰਗਣਾ ਰਣੌਤ ਨੇ ਕੱਲਰ ਦਾ ਬਲਾਤਿਆ ਜਾ ਗਿਆ ਨਾ ਉਹ ਖਾਲਸਤਾਨੀ ਕਹਿ ਰਹੇ ਆ ਅਤਵਾਦੀ ਕਹਿ ਰਹੀ ਆ ਜੇ ਤਾਂ ਲੰਗਰ ਲਾਈ ਜਾਈਏ ਇਹਨਾਂ ਦੇ ਜਸ ਗਾਈਏ ਜਾਈਏ ਫਿਰ ਹੀ ਮਤਲਬ ਭਗਤ ਤੇ ਜੇ ਕਿਤੇ ਆਪਣੇ ਹੱਕਾਂ ਦੀ ਗੱਲ ਕਰ ਲਈ ਤੇ ਫੇਰ ਅਸੀਂ ਅਤਵਾਦੀ ਹੋ ਗਏ ਅਸੀਂ ਉਗਰਵਾਦੀ ਹੋ ਗਏ ਅਸੀਂ ਖਾਲਸਤਾਨੀ ਹੋ ਗਏ ਇਹ ਸੱਚੀ-ਮੁੱਚੀ ਸੋਚਣਾ ਚਾਹੀਦਾ ਵਾ ਉਹ ਆਪਣਾ ਬੀਬੀ ਕੁਲਵਿੰਦਰ ਕੌਰ ਨੇ ਭੇੜ ਨਹੀਂ ਉਹਨੇ ਆਪਣੀ ਸਿਕਿਉਰਿਟੀ ਨੂੰ ਮੁੱਖ ਰੱਖਦਿਆਂ ਆਪਣੀ 15 ਸਾਲ ਦੀ ਬੇਦਾਦ ਨੇ ਜਿਹੜੀ ਜ਼ਿੰਦਗੀ ਜੀ ਆ ਉਹਦੇ ਵਿੱਚ ਉਹਨੇ ਤੰਗਣਾ ਰਨੌ ਤੋਂ ਉਹਦਾ ਪਰਸ ਉਹਦਾ ਮੋਬਾਈਲ ਉਹ ਟਰੇਜ ਰੱਖਣ ਲਈ ਕਿਹਾ ਸੀਗਾ ਉਹ ਟਰੇਜ ਰੱਖ ਦਿਓ ਮੈਡਮ ਇਹ ਸਕੈਨਿੰਗ ਦੇ ਵਿੱਚ ਦੀ ਲੰਘਣਾ ਹੈ ਜੀ ਸਕੈਨਰ ਹੋਣੀ ਆ ਕਿਉਂਕਿ ਮੈਂ ਮੈਂ ਮੁਹਾਲੀ ਦੇ ਵਿੱਚ ਮੈਂ ਤੇ ਮੇਰੀ ਇਹ ਡਿਊਟੀ ਵੱਢਦੀ ਆ ਕਿ ਮੈਂ ਸਾਰਾ ਕੁਝ ਸਕੈਨ ਕਰਕੇ ਇੱਥੋਂ ਲਗਾਵਾ ਪਰ ਇਹਦੇ باوجود ਜੋ ਬੀਬੀ ਕੰਗਣਾ ਨੇ ਬੋਲਿਆ ਉਹਦਾ ਉਹ ਹੀ ਹਾਰ ਸੀ ਜਿਹੜਾ ਅੰਦੋਲਨ ਦੇ ਵਿੱਚ ਉਹ ਤੋਂ ਮਾਵਾਂ ਭੈਣਾਂ ਨੂੰ 100-100 ਰੁਪਏ ਦੀ ਜਹਾੜੀ ਦਾ ਦੱਸ ਰਹੀ ਅੱਜ ਪਰਿਵਾਰ ਦੇ ਨਾਲ ਮਿਲੇ ਆ ਬੇਸ਼ੱਕ ਉਹਨਾਂ ਦੇ ਪਿਤਾ ਜੀ ਮੰਜੇ ਦੇ ਉੱਤੇ ਨਹੀਂ ਪਰਿਵਾਰ ਸਾਰਾ ਮੰਡ ਦੇ ਵਿੱਚ ਬੈਠਾ ਵਾ ਮਤਲਬ ਪੂਰਾ ਡੁੱਬਿਆ ਹੋਇਆ ਏਰੀਆ ਸੀ ਇੱਥੇ ਹੜ੍ਹਾਂ ਦੇ ਵਿੱਚ 10-10 ਫੁੱਟ ਪਾਣੀ ਵੀ ਰਿਹਾ ਇਹਦੇ باوجود ਵੀ ਭਾਵੇਂ ਕਿੰਨਾ ਤੇ ਮਤਲਬ ਮਾਨਸਿਕ ਤਸ਼ੱਦਦ ਰਾਤ ਦਾ ਸਹਣਾ ਪੈ ਰਿਹਾ ਵਾ ਪਰਿਵਾਰ ਨੂੰ ਪਰ ਇਹਦੇ باوجود ਵੀ ਸਾਰਾ ਪਰਿਵਾਰ ਚੜ੍ਹਦੀ ਕਲਾ ਦੇ ਵਿੱਚ ਪੂਰਾ ਪੰਜਾਬ ਪੂਰਾ ਵਿਸ਼ਵ ਹਰੇਕ ਕਮਿਊਨਿਟੀ ਨਾਲ ਖੜੁੱਤੀ ਆ ਤੇ ਦੋਵੇਂ ਫਾਰਮ ਜਿਹੜੇ ਆ ਉਹ ਚੜ੍ਹਦੀ ਕਲਾ ਨਾਲ ਖੜੁੱਤੇ ਆ ਉਸ ਭੈਣ ਨੂੰ ਨਿਆਂ ਵੀ ਦਿਵਾਵਾਂਗੇ ਉਹਦੀ ਨੌਕਰੀ ਵੀ ਬਰਕਰਾਰ ਰਹੂਗੀ ਔਰ ਕਲਵਿੰਦਰ ਚੜ੍ਹਦੀ ਕਲਾ ਦੇ ਵਿੱਚ ਰਹੂਗੀ धनवाद वाहेगुरू जी का ख़ालसा वाहिगुरू जी